ਅਗਲੀ ਖਬਰ ਜਿਹੜੀ ਉਹ ਵੀ ਬੜੀ ਅਹਿਮ ਹੈ, ਬੁੱਢੇ ਨਾਲੇ ਨੂੰ ਲੈ ਕੇ ਜਿਹੜਾ ਚੱਲ ਰਿਹਾ ਸੀਗਾ ਕੱਲ੍ਹ, ਉੱਥੇ ਇਕੱਠੇ ਹੋਣ ਦਾ ਇੱਕ ਸੱਦਾ ਹੈ ਪੰਜਾਬੀਆਂ ਵਾਸਤੇ, ਬੁੱਢੇ ਨਾਲੇ ਦੇ ਬੰਨ੍ਹ ਦਾ ਵੀ ਸੱਦਾ ਹੈ। ਉਸ ਦੇ ਵਿੱਚ ਕਿਵੇਂ ਦੇਖਦੇ ਹੋ, ਜਾਂ ਜਿਹੜੇ ਉਹਨੂੰ ਚਲਾਉਣ ਵਾਲੇ ਕਹਿ ਸਕਦੇ ਆ, ਜਿਹੜੇ ਅੱਗੇ ਲੱਗੇ ਹੋਏ ਨੇ ਬੰਦੇ Lakha Sidhana ਹੋਰੀ, ਉਹ ਕਿਵੇਂ ਉੱਥੇ ਪਹੁੰਚ ਸਕਣਗੇ, ਕੀ ਸਿਸਟਮ ਇਹ ਸਾਰਾ ਹੈਗਾ?
ਵੇਖੋ, ਅਸੀਂ ਕੁਝ ਬੰਦਿਆਂ ਨਾਲ, ਹੁਣ ਨਾਂ ਤੇ ਕੀ ਲਈਏ, ਕੁਝ ਬੰਦਿਆਂ ਨਾਲ ਰਾਬਤਾ ਕਰਨ ਦਾ ਯਤਨ ਕੀਤਾ ਸੀਗਾ।
ਜੀ,
ਕਿਉਂ? ਕਿਉਂਕਿ ਇੱਕ ਸੱਜਣ ਨੇ ਜਿਹੜੇ ਇਹਨਾਂ ਦੇ ਖਾਸਮ ਖਾਸ ਆ, ਲੱਖੇ ਸਿਧਾਣੇ ਹੋਰਾਂ ਦੇ, ਉਹਨੇ ਸਾਨੂੰ ਦੱਸਿਆ ਸੀਗਾ ਕਿ ਬੜੀ ਸਖਤ ਹਦਾਇਤ ਕੀਤੀ ਗਈ ਆ, ਕਿਉਂਕਿ ਮਾਨ ਸਾਹਿਬ ਖੁਦ ਲੁਧਿਆਣੇ ਪਹੁੰਚੇ ਸਨ।
ਜੀ।
ਮਾਨ ਸਾਹਿਬ ਜਦੋਂ ਲੁਧਿਆਣੇ ਆਏ ਆ ਤੇ ਉਹਨਾਂ ਨੇ ਇੱਕ ਹਦਾਇਤ ਦਿੱਤੀ ਆ ਲੁਧਿਆਣੇ ਦੇ ਸੀਪੀ ਨੂੰ, ਜੋ ਦਾਅਵਾ ਸਾਡੇ ਕੋਲ ਕੀਤਾ ਉਸ ਸੱਜਣ ਨੇ, ਕਿ ਕਿਸੇ ਵੀ ਹਾਲਤ 'ਚ Lakha Sidhana ਲੁਧਿਆਣੇ ਵੜਨਾ ਨਹੀਂ ਚਾਹੀਦਾ।
ਹੂੰ ਹੋ ਉਹਨਾਂ ਨੇ ਤੇ ਸਾਰੀ ਮੁਹਿੰਮ ਵਿੱਢੀ ਹੋਈ ਹੈ
ਉਸ ਤੋਂ ਬਾਅਦ ਲੱਖੇ ਸਿਧਾਣੇ ਦਾ ਜੋ ਨੰਬਰ ਚੱਲਦਾ ਸੀਗਾ ਉਹ ਨੰਬਰ ਬੰਦ ਹੈ Lakha Sidhana ਜਿੰਨੀ ਕੁ ਮੇਰੀ ਜਾਣਕਾਰੀ ਹੈ ਉਹ ਪਹਿਲਾਂ ਹੀ ਰੂਪੋਸ਼ ਹੈ, ਉਹਨੂੰ ਪਤਾ ਸੀਗਾ ਕਿ ਪੁਲਿਸ ਮੇਰੇ ਮਗਰ ਲੱਗੂਗੀ।
ਜੀ। ਹੂੰ
ਅਈਓ ਕਾਰਨ ਹੈ ਕਿ ਸੰਭਾਵਨਾ ਇਹ ਵੀ ਜਤਾਈ ਜਾਂਦੀ ਹੈ ਕਿ ਜਿੱਥੋਂ ਜਿੱਥੋਂ ਲੋਕ ਤੁਰਨਗੇ,
ਹੂੰ
ਹੋ ਸਕਦਾ ਹੈ ਕਿ ਸਰਕਾਰੀ ਮਸ਼ੀਨਰੀ ਭਾਵ ਪੁਲਿਸ ਜਾਂ ਜਿਹੜੇ ਹੋਰ ਇਹਨਾਂ ਦੇ ਅਧਿਕਾਰੀ ਹੈ, ਉਹ ਉੱਥੇ ਉੱਥੇ ਹੀ ਇਹ ਜਿਹੜੇ ਲੋਕਾਂ ਦੇ ਜੱਥੇ ਹੋਣਗੇ ਜਾਂ ਕਹਿ ਲਓ ਕਿ ਜਿਹੜੇ ਸਮੂਹ ਹੋਣਗੇ, ਉਹਨਾਂ ਨੂੰ ਉੱਥੇ ਉੱਥੇ ਹੀ ਰੋਕਣ ਦਾ ਯਤਨ ਕਰ ਸਕਦੇ ਆ ਜਾਂ ਰੋਕਣਗੇ ਕਹਿ ਲਓ।
ਜੀ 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 ਹੂੰ ਜੀ।
ਤਾਂ ਇਹਦਾ ਮਤਲਬ ਇਹ ਆ ਕਿ ਕਿਸੇ ਵੀ ਸੂਰਤ ਦੇ ਵਿੱਚ ਸਭ ਤੋਂ ਪਹਿਲਾਂ ਤੇ ਸਰਕਾਰ ਚਾਹੇਗੀ ਕਿ ਇਹ ਲੁਧਿਆਣੇ ਪਹੁੰਚ ਨਾ ਪਾਉਣ ਖਾਸ ਤੌਰ ਤੇ ਜਿਹੜੇ ਦੋ ਚਾਰ ਮੇਨ ਬੰਦੇ ਆ, ਵੀ ਜੇ ਇਹਨਾਂ ਨੂੰ ਨੱਪ ਲਿਆ ਜਾਵੇ, ਕਿਉਂਕਿ Lakha Sidhana ਹੈਗਾ ਥੋੜਾ ਮਾਹਰ ਬੰਦਾ, ਮੈਂ ਤੁਹਾਨੂੰ ਦੱਸਾਂ, ਉਹ ਇਹਨਾਂ ਚੀਜ਼ਾਂ 'ਚ ਤੇ ਬੜਾ ਬਈ ਫੁਰਤੀਲਾ ਹੈ, ਉਹਨੂੰ ਪ- ਪਤਾ ਲੱਗ ਜਾਂਦਾ ਹੁੰਦਾ ਕਿ ਬਈ ਹਿਸਾਬ ਕਿਤਾਬ ਮੇਰਾ ਲੱਗ ਜਾਣਾ, ਉਹ ਪਹਿਲਾਂ ਨਿਕਲ ਜਾਂਦਾ।
ਜੀ, ਹੂੰ ਬਿਲਕੁਲ, ਹੂੰ ਹੂੰ ਜੀ। ਹੂੰ
ਹੁਣ ਉਹਦੇ ਕੋਲ ਗਨਮੈਨ ਵੀ ਆ, ਪਿਛਲੀ ਵਾਰ ਤਾਂ ਗਨਮੈਨ ਵੀ ਉਹ ਕਿਸੇ ਦੇ ਘਰੇ ਬਿਠਾ ਕੇ ਤੇ ਨਿਕਲ ਗਿਆ ਸੀਗਾ ਜਦੋਂ ਇਹਨਾਂ ਨੇ ਘਿਰਾਓ ਕਰਨਾ ਸੀਗਾ ਸੀਐਮ ਰਿਹਾਇਸ਼ ਦਾ ਸੰਗਰੂਰ।
ਜੀ। ਹੂੰ
ਤਾਂ ਦੂਜੇ ਪਾਸੇ ਹੁਣ ਇੱਕ ਵੱਡਾ ਚਿਹਰਾ ਹੈ Amitoj Mann, ਵੈਸੇ ਤਾਂ ਹੋਰ ਵੀ ਨੇ ਕਈ, ਜਿੱਦਾਂ ਮਹਿੰਦਰਪਾਲ ਲੂੰਬਾ ਹੈ ਮੋਗੇ ਤੋਂ, ਹੋਰ ਕਈ ਨੇ ਨਾਮ, ਪਰ ਜਿਹੜੇ ਤਿੰਨ ਚਾਰ ਇਹ ਬੰਦੇ ਆ ਵੀ ਜੇ ਇਹ ਨੱਪ ਲਏ ਜਾਂਦੇ ਆ, ਸਰਕਾਰ ਨੂੰ ਇਹੀ ਲੱਗਦਾ ਹੁੰਦਾ ਕਿ ਜਿਹੜੇ ਮੇਨ ਬੰਦੇ ਨਾ ਪਹੁੰਚੇ ਉੱਥੇ ਕੀ ਦੂਜੇ ਕਰਨਗੇ, ਜੇ ਗਏ ਵੀ ਤਾਂ ਆਪਦਾ ਉੱਥੇ ਜਿਹੜਾ ਵੀ ਕੋਈ ਵਿਰੋਧ ਦਾ ਮਾੜਾ ਮੋਟਾ ਪਹਾੜਾ ਪੜ੍ਹ ਕੇ ਤੇ ਵਾਪਸ ਆ ਜਾਣਗੇ।
ਜੀ, ਜੀ ਜੀ, ਹੂੰ ਬਿਲਕੁਲ ਬਿਲਕੁਲ ਵਾਪਸ ਆ ਜਾ ਜੀ।
ਤਾਂ ਸਰਕਾਰ ਚਾਹੇਗੀ ਕਿ ਕਿਸੇ ਵੀ ਤਰੀਕੇ ਨਾਲ ਇਹਨਾਂ ਨੂੰ ਲੁਧਿਆਣੇ ਜਾਣ ਤੋਂ ਰੋਕ ਦਿੱਤਾ ਜਾਵੇ, ਜੋ ਸੰਭਾਵਨਾ ਨਜ਼ਰ ਆ ਰਹੀ ਹੈ, ਕਿਉਂਕਿ ਜੇ ਉੱਥੇ ਇਕੱਠੇ ਹੋ ਜਾਂਦੇ ਆ ਤਾਂ ਫਿਰ ਸਰਕਾਰ ਵਾਸਤੇ ਕਿਤੇ ਨਾ ਕਿਤੇ ਇਹ ਫਸਤਾ ਬਣ ਜਾਏਗਾ।
ਹੂੰ ਜੀ।
ਹੁਣ ਦੇਖੋ, ਮਾਮਲਾ ਜਿਹੜਾ ਹੈ, ਮਾਮਲਾ ਬੜਾ ਸੈਂਸਿਟਿਵ ਹੈ।
ਪਰ ਸਾਡੇ ਲੋਕਾਂ ਦੀ, ਪੰਜਾਬੀਆਂ ਦੀ ਜਿਹੜੀ ਇੱਕ ਆਦਤ ਬਣੀ ਆ, ਅਸੀਂ ਕਿਸੇ ਵੀ ਮੁੱਦੇ ਤੇ ਇਕੱਠੇ ਨਹੀਂ ਹੁੰਦੇ।
ਬਿਲਕੁਲ।
ਠੀਕ ਆ, ਮੈਂ ਕੱਲ੍ਹ ਵੀ ਆਪਦੇ ਨਿੱਜੀ ਪੇਜ ਤੋਂ ਲਾਈਵ ਹੋਇਆ ਸੀ ਇਸ ਮੁੱਦੇ ਤੇ, ਕਿਉਂਕਿ ਆਪਣਾ ਆਫ ਸੀਗਾ ਤੇ ਮੁੱਦਾ ਅਹਿਮ ਲੱਗਿਆ ਮੈਨੂੰ।
ਜੀ।
ਉਹੀ ਗੱਲ ਮੈਂ ਇੱਥੇ ਆਈ ਵਰਲਡ ਤੇ ਵੀ ਕਰ ਦਿੰਦਾ।
ਜੀ ਜੀ।
ਮੈਂ ਦੇਖਿਆ ਕਿ ਕੁਝ ਬੰਦੇ ਲੱਖੇ ਦੇ ਮਗਰ ਤੁਰੇ ਫਿਰਦੇ ਆ, ਕੁਝ ਲੱਖੇ ਦੇ ਵਿਰੋਧ ਦੇ ਵਿੱਚ ਆ, ਕਾਰੋਬਾਰੀ ਜਿਹੜੇ ਆ ਕੁਝ ਸੱਜਣ ਉਹ ਵੀ ਅਵਾ ਤਵਾ ਜਿਹਾ ਬੋਲੀ ਜਾਂਦੇ ਸੀ। ਮੈਨੂੰ ਠੀਕ ਨਹੀਂ ਲੱਗਦਾ ਕਿ ਤੁਸੀਂ ਕਿਸੇ ਵੀ ਸਮੂਹ ਚੋਂ ਮੋਹਤਬਰ ਬੰਦਿਆਂ ਨੂੰ ਬਲੈਕਮੇਲਰ ਕਹਿ ਦਿਓ, ਜਾਂ ਤਾਂ ਤੁਹਾਡੇ ਕੋਲ ਸਬੂਤ ਹੋਣ ਤੇ ਤੁਸੀਂ ਪ੍ਰੈਸ ਕਾਨਫਰੰਸ ਕਰਕੇ ਦੱਸ ਦਿਓ ਕਿ ਇਹਨਾਂ ਇਹਨਾਂ ਬੰਦਿਆਂ ਤੋਂ ਬਈ ਇਹਨਾਂ ਨੇ ਹੁਣ ਤੱਕ ਸਮਾਜ ਸੇਵਾ ਦੇ ਨਾਮ ਤੇ ਜਾਂ ਸੰਘਰਸ਼ ਦੇ ਨਾਮ ਤੇ ਪੈਸੇ ਲਏ ਆ, ਇਹ ਸਾਡੇ ਤੋਂ ਵੀ ਪੈਸੇ ਭਾਲਦੇ ਆ।
ਹੂੰ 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 ਜੀ ਜੀ। ਜੀ। ਬਿਲਕੁਲ। ਹੂੰ। ਜੀ ਜੀ।
ਵੈਸੇ ਉਹਨਾਂ ਤੋਂ ਪੈਸੇ ਲੈ ਜਾਂਦੇ ਨੇ, ਇਹ ਗੱਲ ਸਾਫ਼ ਹੈ।
ਹੂੰ।
ਲੁਧਿਆਣੇ ਦੇ ਕਾਰੋਬਾਰੀਆਂ ਤੋਂ ਪੈਸਾ ਟਕਾ ਲੈ ਜਾਂਦੇ, ਚਾਹੇ ਉਹ ਸਿਆਸਤਦਾਨ ਹੋਣ ਚਾਹੇ ਕੋਈ ਦੂਜਾ ਤੀਜਾ ਵੀ ਹੋਵੇ।
ਜੀ। ਜੀ।
ਪਰ ਜੇ ਕੋਈ Lakha Sidhana ਜਾਂ Amitoj Mann ਕੋਈ ਐਸਾ ਕੰਮ ਕਰਕੇ ਲੈ ਕੇ ਗਏ ਨੇ ਬਈ ਤੁਸੀਂ ਉਹ ਜਨਤਕ ਕਰੋ। ਫਿਰ ਲੱਖੇ ਸਿਧਾਣੇ ਨੇ ਵੀ ਰਿਐਕਟ ਕੀਤਾ, ਬੜਾ ਰੁੱਖਾ ਜਿਹਾ ਰਿਐਕਟ ਸੀਗਾ।
ਬਿਲਕੁਲ। ਹੂੰ।
ਲੱਖੇ ਸਿਧਾਣੇ ਦੀ ਵੀ ਇਹ ਇੱਕ ਸਿਆਸੀ ਤੌਰ ਤੇ ਮੈਂ ਕਹੂੰਗਾ ਕਮਜ਼ੋਰੀ ਆ ਕਿ ਇੱਕ ਤਾਂ ਰਿਐਕਟ ਬਹੁਤ ਜਲਦੀ ਬੋਲ ਕਰਦਾ ਹੈ, ਤੇ ਸੈਕਿੰਡ ਇਹ ਹੈ ਕਿ ਉਹਦੇ ਸ਼ਬਦ ਜਿਹੜੇ ਆ ਨਾ ਬੜੇ ਮਤਲਬ ਕਿ ਖਰਵੇ ਹੋ ਜਾਂਦੇ ਨੇ ਕਈ ਵਾਰ, ਕਿਉਂਕਿ ਆਲੋਚਨਾ ਤੇ ਦੇਖੋ ਬਈ ਲੱਖੇ ਸਿਧਾਣੇ ਦੀ ਹੋਏਗੀ, ਉਹ ਪੋਲੀਟੀਸ਼ੀਅਨ ਹੈ, ਉਹਦੇ 'ਚ ਕੋਈ ਸ਼ੱਕ ਨਹੀਂ, ਕੋਈ ਧਾਰਮਿਕ ਕੋਈ ਨੇਤਾ ਤੇ ਹੈ ਨਹੀਂਗਾ, ਧਾਰਮਿਕ ਕੋਈ ਬਾਬਾ ਤੇ ਹੈ ਨਹੀਂਗਾ ਜਿਹਦੇ ਤੇ ਕੋਈ ਕਿੰਤੂ ਪਰੰਤੂ ਨਾ ਕੀਤਾ ਜਾਂਦਾ ਹੋਵੇ।
ਜੀ, ਉਹਦੀ ਸ਼ਬਦਾਵਲੀ ਬੜੀ ਉਸ। ਜੀ। ਹੂੰ। ਖਰਵੇ ਹੋਏ, ਬਿਲਕੁਲ। ਜੀ ਜੀ। ਬਿਲਕੁਲ। ਹੂੰ।
ਪਰ ਮਸਲਾ ਮੈਂ ਕੱਲ੍ਹ ਜਿਹੜੇ ਦੋ ਤਿੰਨ ਫੈਕਟ ਰੱਖੇ ਸੀਗੇ ਕਿ ਸਰਕਾਰ ਹੁਣ ਦੇਖੋ ਸਰਕਾਰ ਦੇ ਹੱਥਾਂ ਪੈਰਾਂ ਦੀ ਪਈ ਆ, ਉਹਨਾਂ ਨੂੰ ਇਹ ਆ ਕਿ ਕਿਤੇ ਕੋਈ ਵਾਤਾਵਰਨ ਸੰਬੰਧੀ ਵੱਡਾ ਮੋਰਚਾ ਨਾ ਲੱਗ ਜਾਵੇ।
ਹੂੰ।
ਅੱਗੇ ਕਿਸਾਨਾਂ ਤੋਂ ਉਹਨਾਂ ਨੇ ਜਾਨ ਛਡਾਈ ਆ, ਡੱਲੇਵਾਲ ਸਾਹਿਬ ਨੂੰ ਛੱਡਣਾ ਪਿਆ ਕਿਉਂਕਿ ਨਹੀਂ ਤੇ ਉਹ ਉਹਨਾਂ ਦੀ ਤੋਪ ਦਾ ਮੂੰਹ ਜਿਹੜਾ ਸੀਗਾ ਉਹ ਦਿੱਲੀ ਤੋਂ ਇੱਧਰ ਨੂੰ ਘੁੰਮ ਜਾ ਰਿਹਾ ਸੀ, ਘੁੰਮਣ ਜਾ ਰਿਹਾ ਸੀ।
ਬਿਲਕੁਲ। ਹੂੰ ਹੂੰ। ਬਿਲਕੁਲ। ਜੀ ਜੀ ਜੀ।
ਇਹਨਾਂ ਨੇ ਹੁਣ ਦੇਖੋ ਇਹ ਨੌਬਤ ਜਿਹੜੀ ਹੈ ਲਿਆਂਦੀ ਆ, ਉਹਦੇ ਵਿੱਚ ਕਿਵੇਂ ਜ਼ਿੰਮੇਵਾਰ।
ਹੂੰ।
ਮੈਂ ਕੱਲ੍ਹ ਵੀ ਗੱਲ ਕੀਤੀ ਸੀ, ਅੱਜ ਵੀ ਕਰਦਾ ਕਿ ਸਾਹਿਬ ਰਾਜਨੀਤਿਕ ਬੰਦੇ ਦਾ ਕੰਮ ਹੈ ਰਾਜਨੀਤੀ ਕਰਨਾ।
ਹੂੰ।
ਲੱਖੇ ਸਿਧਾਣੇ ਦੀ ਰਾਜਨੀਤੀ ਦਾ ਕੋਰ ਪਿੱਲਰ ਹੈ ਜਿਹੜਾ ਉਹ ਪਾਣੀ ਤੇ ਪ੍ਰਵਾਸੀ, ਠੀਕ ਹੈ ਜੀ।
ਹੂੰ।
ਉਸਨੇ ਰਾਜਨੀਤੀ ਆਪਦੀ ਕਰਨੀ ਕਰਨੀ ਹੈ, ਉਹਨੂੰ ਹੱਕ ਹੈ।
ਜੀ।
ਅਗਲਾ ਆਪਦੇ ਪੈਸੇ ਖਰਚਦਾ ਬਾਈ, ਵੋਟਾਂ 'ਚ ਖੜਦਾ ਵੀ ਆ ਤੇ ਪੁਲਿਸ ਦਾ ਧੱਕਾ ਮੁੱਕੀ ਵੀ ਝੱਲਣਾ ਪੈਂਦਾ, ਅਗਲਾ ਕਿਉਂ ਨਾ ਕਰੇਗਾ।
ਹੂੰ। ਬਿਲਕੁਲ ਬਿਲਕੁਲ।
ਪਰ ਸਵਾਲ ਮੈਂ ਕੱਲ੍ਹ ਵੀ ਕੀਤਾ ਸੀਗਾ ਕਿ ਤੁਸੀਂ ਕੀ ਕਰ ਰਹੇ ਹੋ, ਤੁਸੀਂ ਇਹ ਨੌਬਤ ਕਿਉਂ ਪੈਦਾ ਹੋਣ ਦਿੰਦੇ ਹੋ?
ਹੂੰ। ਬਿਲਕੁਲ, ਤੁਸੀਂ ਹੁਣ ਵੀ ਕਿਉਂ ਭੱਜ ਰਹੇ ਹੋ?
ਛੇ ਸੌ ਪੰਜਾਹ ਕਰੋੜ ਰੁਪਈਆ ਸਮਾਰਟ ਸਿਟੀ ਦੇ ਪ੍ਰੋਜੈਕਟ ਤਹਿਤ ਬੁੱਢੇ ਨਾਲੇ ਵਾਸਤੇ ਆਇਆ।
ਜੀ। ਹੂੰ।
ਉਹ ਛੇ ਸੌ ਪੰਜਾਹ ਕਰੋੜ ਰੁਪਈਆ ਸਹੀ ਜਗ੍ਹਾ ਤੇ ਨਹੀਂ ਲੱਗਿਆ। ਮੈਂ ਨਹੀਂ ਕਹਿੰਦਾ, ਇਹ ਕੁਲਤਾਰ ਸਿੰਘ ਸੰਧਵਾਂ ਹੋਰਾਂ ਦੀ ਹਦਾਇਤ ਤੇ ਜੋ ਚੌਦਾਂ ਮੈਂਬਰੀ ਵਿਧਾਨ ਸਭਾ ਮੈਂਬਰਾਂ ਦੀ ਕਮੇਟੀ ਬਣੀ ਐਮ ਐਲ ਐਸ ਦੀ, ਜਿਹਦੇ 'ਚ ਕੋਈ ਇੱਕ ਪਾਰਟੀ ਦਾ ਨਹੀਂ ਹੈ, ਸਾਰੀਆਂ ਪਾਰਟੀਆਂ ਦੇ ਵਿਧਾਇਕ ਹੁੰਦੇ ਆ, ਉਹਨਾਂ ਨੇ ਨਿਸ਼ਾਨਦੇਹੀ ਕੀਤੀ ਕਿ ਕਿ ਇਹ ਜਿਹੜਾ ਛੇ ਸੌ ਪੰਜਾਹ ਕਰੋੜ ਰੁਪਈਆ ਆਇਆ, ਉਹ ਛੇ ਸੌ ਪੰਜਾਹ ਕਰੋੜ ਰੁਪਈਆ ਸਹੀ ਲੱਗਿਆ ਹੀ ਨਹੀਂ।
ਹੂੰ ਹੂੰ ਜੀ, ਜੀ ਹੂੰ
ਤੇ ਤੁਸੀਂ ਇਹ ਵੇਖੋ ਕਿ ਕਿੰਨਾ ਚਿਰ ਹੋ ਗਿਆ ਹੈ, ਉਹ ਕਮੇਟੀ ਦੀ ਰਿਪੋਰਟ ਇਹਨਾਂ ਦੇ ਟੇਬਲ ਤੇ ਪਈ ਆ, ਇਹਨਾਂ ਨੇ ਇੱਕ ਵੀ ਬੰਦਾ ਫੜਿਆ ਉਹਦੇ 'ਚ?
ਜੀ ਜੀ ਹੂੰ
ਜਿਹੜੇ ਕਹਿੰਦੇ ਆ ਕਿ ਕਰਪਸ਼ਨ ਤੇ ਸਾਡੀ ਜ਼ੀਰੋ ਟੋਲਰੈਂਸ ਆ।
ਸਭ ਤੋਂ ਵੱਡੀ ਸਮੱਸਿਆ ਇਹ ਹੈ ਮਿੰਟੂ ਜੀ, ਜਾਂ ਤਾਂ ਗੱਲ ਨਹੀਂ ਹੁੰਦੀ, ਜੇ ਗੱਲ ਹੋ ਜਾਂਦੀ ਹੈ ਮਾੜੀ ਮੋਟੀ ਤੇ ਫਿਰ ਉਸ ਤੇ ਕੋਈ ਐਕਸ਼ਨ ਰਿਐਕਸ਼ਨ ਨਹੀਂ ਹੁੰਦਾ।
ਫਿਰ ਫਿਰ ਇਹ ਮਾਮਲਾ ਦੇਖੋ, ਸਾਡੇ ਜਿੰਨੇ ਅਧਿਕਾਰ ਆ ਉਹਨਾਂ ਦਾ ਮੁੱਢ, ਜੇ ਆਪਾਂ ਆਪਾਂ ਕਹਿੰਦੇ ਕਿ ਫੰਡਾਮੈਂਟਲ ਰਾਈਟਸ ਦੀ ਗੱਲ ਕਰ ਲਈਏ, ਉਹਨਾਂ ਚੋਂ ਸਭ ਤੋਂ ਪ੍ਰਾਇਮਰੀ ਕਿਹੜਾ?
ਹੂੰ ਹੂੰ
ਤੁਹਾਡਾ ਜਿਉਣ ਦਾ ਅਧਿਕਾਰ, ਜਿਉਣ ਦਾ ਅਧਿਕਾਰ ਹੈ ਤੁਹਾਡਾ।
ਜਿਉਣ ਦਾ ਅਧਿਕਾਰ, ਬਿਲਕੁਲ। ਹੂੰ
ਇਹ ਜਿਉਣ ਦੇ ਅਧਿਕਾਰਾਂ ਨਾਲ ਜੁੜਿਆ ਮਸਲਾ ਹੈ ਸਭ, ਤੇ ਅਸੀਂ ਇਹਦੇ ਤੇ ਵੀ ਇਕਮਤ ਨਹੀਂ ਆ, ਇਕਜੁੱਟ ਨਹੀਂ ਆ।
ਜੀ ਬਿਲਕੁਲ।
ਠੀਕ ਹੈ ਜੀ। ਹਾਂ, ਕਾਰੋਬਾਰ ਆਪਣੀ ਜਗ੍ਹਾ ਤੇ ਚੱਲਣ, ਅਸੀਂ ਕੋਈ ਮੈਂ ਘੱਟੋ ਘੱਟ ਉਦਯੋਗ ਦਾ ਵਿਰੋਧੀ ਨਹੀਂ ਹੈਗਾ, ਪਰ ਗੱਲ ਇਹ ਆ ਕਿ ਜੋ ਲੋਕਾਂ ਦੇ ਜਿਉਣ ਦਾ ਅਧਿਕਾਰ ਹੈ, ਅਸੀਂ ਉਹਨੂੰ ਵੀ ਖੋ ਨਹੀਂ ਸਕਦੇ।
ਹੂੰ ਬਿਲਕੁਲ, ਖੋ ਨਹੀਂ ਸਕਦੇ, ਬਿਲਕੁਲ।
ਦੂਜੀ ਚੀਜ਼ ਕਿ ਦੇਖੋ, ਉੱਥੇ ਇੱਕ ਝਗੜਾ ਹੋਰ ਚੱਲਦਾ।
ਹੂੰ
ਮੈਂ ਉਦਣ ਵੀ ਤੁਹਾਨੂੰ ਕਿਹਾ ਸੀਗਾ ਕਿ dyeing units versus electroplates, electroplating units ਜਿਹੜੀਆਂ ਨੇ, ਉਹ ਕਹਿੰਦੇ ਆ ਕਿ ਇਹ ਜ਼ਿਆਦਾ ਪ੍ਰਦੂਸ਼ਣ ਪੈਦਾ ਕਰਦੇ, ਉਹ ਕਹਿੰਦੇ ਇਹ ਕਰਦੇ ਆ।
ਹੂੰ ਜੀ,
ਤੇ ਮੈਂ ਇਹੀ ਗੱਲ ਕਹੀ ਸੀ, ਹੁਣ ਇੱਕ ਅੰਕੜਾ ਆਇਆ ਸੀਗਾ ਪਿੱਛੇ ਜੇ ਕਿ ਜਿਹੜੀਆਂ ਇਲੈਕਟ੍ਰੋਪਲੇਟਿੰਗ ਯੂਨਿਟ ਨੇ ਉਹ ਤਿੰਨ ਹਜ਼ਾਰ ਨੇ, ਪਰ ਪੰਜ ਐਮ ਐਲ ਡੀ ਸ਼ਾਇਦ, ਤੇ ਇੱਕ ਆ ਜਿਹੜਾ ਟਰੀਟਮੈਂਟ ਪਲਾਂਟ ਹੁੰਦਾ ਹੈ, ਇਹ ਉਹਨਾਂ ਦੇ ਕੋਲ ਆ
ਹੂੰ ਜੀ ਜੀ ਹੂੰ
ਇੰਨੀਆਂ ਯੂਨਿਟਾਂ, ਤੇ ਉਧਰ ਦੂਜੇ ਪਾਸੇ ਉਹ ਢਾਈ ਸੌ ਆ ਕਿ ਤਿੰਨ ਸੌ, ਉਹਨਾਂ ਦੇ ਕੋਲ ਸ਼ਾਇਦ ਪੰਜਾਂ ਦਾ ਸੈੱਟ ਹੈ ਇਸ ਤਰ੍ਹਾਂ।
ਜੀ ਜੀ ਹੂੰ
ਮਤਲਬ ਮੈਂ ਇੱਕ ਗੱਲ ਕਹੀ ਸਲਾਹ ਦੇ ਤੌਰ ਤੇ ਕਿ ਭਾਈ ਇਹ ਕਿੱਡੀ ਕੁ ਵੱਡੀ ਗੱਲ ਸੀ ਬਈ, ਕੀ ਰਾਕਟ ਸਾਇੰਸ ਹੈ?
ਹੂੰ
ਤੁਸੀਂ ਇੱਦਾਂ ਕਰੋ ਵੀ ਹਫਤਾ ਉਹਨਾਂ ਨੂੰ ਕਹੋ ਕਿ ਬੰਦ ਕਰੋ, ਹਫਤਾ ਉਹਨਾਂ ਨੂੰ ਕਹੋ ਬੰਦ ਕਰੋ, ਪੈਮਾਇਸ਼ ਕਰ ਲਓ, ਪ੍ਰਦੂਸ਼ਣ ਜ਼ਿਆਦਾ ਕੌਣ ਕਰ ਰਿਹਾ।
ਜੀ ਬਿਲਕੁਲ, ਪਤਾ ਲੱਗ ਜਾਣਾ।
ਮਤਲਬ ਕਿ ਸਰਕਾਰ ਵਾਸਤੇ ਇਹ ਕਿੱਡੀ ਕੁ ਵੱਡੀ ਗੱਲ ਹੈ ਸੁਖਮ ਸਾਹਿਬ।
ਹੂੰ ਕਰਨ ਤੇ ਆਉਣ ਤੇ ਕੀ ਹੋ ਸਕਦਾ ਜੀ?
ਪਰ ਗੱਲ ਤੇ ਇੱਕ ਗਾਣਾ ਸੀਗਾ, ਜੇ ਤੂੰ ਦਿੰਦੀ ਸਾਥ ਹੋਣ ਨੂੰ ਕੀ ਨਹੀਂ ਹੁੰਦਾ।
ਹੂੰ ਹੂੰ
ਹੂੰ ਹੋਣ ਨੂੰ ਤੇ ਸਭ ਕੁਝ ਹੋ ਜਾਂਦਾ ਸਰ।
ਬਿਲਕੁਲ।
ਪਰ ਗੱਲ ਇਹ ਆ ਕਿ ਸਰਕਾਰ ਹੁਣ ਇਸ ਮੁੱਦੇ ਤੇ ਵੀ ਇੱਕ ਡਿਪਲੋਮੈਟਿਕ ਜਿਹੀ ਅਪਰੋਚ ਜਿਹੜੀ ਹੈ ਉਹ ਅਖਤਿਆਰ ਕਰ ਰਹੀ ਹੈ, ਜਦ ਕਿ ਇਹ ਮਾਮਲਾ ਉਦਯੋਗ ਨਾਲ ਜੁੜਦਾ, ਜ਼ਿੰਦਗੀ ਨਾਲ ਜੁੜਦਾ।
ਜੀ ਬਿਲਕੁਲ।
ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਇਹਨਾਂ ਦੇ ਤੇ ਰਾਜ ਸਭਾ ਮੈਂਬਰ ਨੇ ਜਿਹੜੇ ਸੀਚੇਵਾਲ ਜੀ, ਬਹੁਤ ਸਨਮਾਨਿਤ ਹਸਤੀ ਹੈ, ਬਹੁਤ ਕੰਮ ਕੀਤੇ ਉਹਨਾਂ ਨੇ, ਉਹ ਉਹ ਤੇ ਲੜਦੇ ਹੀ ਵਾਤਾਵਰਣ ਦੀ ਲੜਾਈ ਹੈ।
ਹੂੰ ਜੀ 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 ਬਿਲਕੁਲ।
ਇਹਨਾਂ ਨੇ ਉਚੇਚੇ ਤੌਰ ਤੇ ਉਹਨਾਂ ਨੂੰ ਲਿਆ ਸੀਗਾ।
ਹੂੰ।
ਤਾਂ ਕਹਿਣ ਦਾ ਮਤਲਬ ਹੈ ਕਿ ਸਰਕਾਰ ਜਦੋਂ ਨਲਾਇਕ ਹੋਵੇ, ਤੁਹਾਡੀ ਨਖਿੱਧ ਹੋਵੇ, ਨਿਕੰਮੀ ਹੋਵੇ, ਤੇ ਫਿਰ ਉਦੋਂ ਇਸ ਤਰ੍ਹਾਂ ਦੀਆਂ ਨੌਬਤਾਂ ਪੈਦਾ ਹੁੰਦੀਆਂ।
ਜੀ। ਬਿਲਕੁਲ।
ਮੈਂ ਇਹ ਨਹੀਂ ਕਹਿੰਦਾ ਕਿ ਮਾਨ ਹੋਰੀ ਜ਼ਿਆਦਾ ਜ਼ਿੰਮੇਵਾਰ, ਮੈਂ ਨਹੀਂ, ਮਾਨ ਹੋਰੀ ਤੇ ਘੱਟ ਜ਼ਿੰਮੇਵਾਰ ਹੈ, ਇਹ ਪਿਛਲੇ ਜ਼ਿਆਦਾ ਜ਼ਿੰਮੇਵਾਰ ਨੇ।
ਹੂੰ।
ਪਰੰਤੂ ਇਹਦਾ ਹੱਲ ਲੱਭਣ ਦੀ ਥਾਂ ਤੇ ਹੁਣ ਤੁਸੀਂ ਕੱਜਣ ਦਾ ਕੰਮ ਕਰ ਰਹੇ ਹੋ, ਹੱਲ ਲੱਭਣ ਦੀ ਥਾਂ ਤੇ ਮੁੱਦਾ ਕੱਜਣ ਦਾ ਯਤਨ ਕਰ ਰਹੇ ਹੋ।
ਜੀ ਬਿਲਕੁਲ। ਹੂੰ।
ਇੱਦਾਂ ਨਹੀਂ ਹੋਣਾ। ਹੋਣਾ ਇਹ ਚਾਹੀਦਾ ਕਿ ਸਾਰਿਆਂ ਨੂੰ ਬੁਲਾਓ, Lakha Sidhana ਆ ਜਾਵੇ, Amitoj Mann ਆ ਜਾਵੇ, ਸਾਰੇ ਆ ਜਾਣ, ਤੁਸੀਂ ਜਿੰਨੇ ਸਟੇਕ ਹੋਲਡਰ ਆ ਉਹਨਾਂ ਨੂੰ ਵੀ ਬੁਲਾਓ।
ਬਿਲਕੁਲ। ਜੀ।
ਇਹਦਾ ਹੱਲ ਕੱਢਣ ਦੀ ਜ਼ਰੂਰਤ ਹੈ, ਇਕੱਲੇ ਲੱਖੇ ਹੋਰੀ ਥੋੜ੍ਹੀ।
ਹੱਲ ਲੱਭੋ।
ਤੇ ਤੁਹਾਡੇ ਤਾਂ ਆਪਣੇ ਵਿਧਾਇਕ ਨੇ ਨੀਂਹ ਪੱਥਰ ਹੀ ਤੋੜ ਦਿੱਤਾ ਸੀ, ਉਹ ਤੇ ਕਿਸ਼ਤੀ ਲੈ ਕੇ ਲਾ ਕੇ ਕਾਲੀਆਂ ਐਨਕਾਂ ਰੇਬਨ, ਤੇ ਉਹ ਉਹ ਤੇ ਬੇੜੀ ਜੀ ਠੱਲ ਕੇ ਬਹਿ ਗਿਆ ਸੀਗਾ।
ਹੂੰ। ਜੀ ਜੀ ਬਿਲਕੁਲ। ਹੂੰ। ਆਹੋ। ਹੂੰ।
ਤੋ ਕਹਿਣ ਦਾ ਮਤਲਬ ਹੈ ਕਿ ਉੱਥੇ ਸਾਰੇ ਹੀ ਦੁਖੀ ਆ। ਇੱਧਰ ਮਾਲਵੇ ਤੱਕ ਇਹਦਾ ਅਸਰ ਹੈ, ਮਾਲਵੇ ਤੱਕ ਹੀ ਕਿਉਂ, ਰਾਜਸਥਾਨ ਤੱਕ ਅਸਰ ਹੈ।
ਬਿਲਕੁਲ ਬਿਲਕੁਲ।
ਇਹ ਤੇ ਕਈ ਵਾਰ ਐਡਵਾਈਜ਼ਰੀ ਜਾਰੀ ਕਰ ਦਿੰਦੇ ਨੇ ਕਿ ਡੰਗਰ ਵੀ ਨਾ ਨਵਾਓ ਇਸ ਪਾਣੀ ਨਾਲ, ਫਸਲਾਂ ਨੂੰ ਵੀ ਨੁਕਸਾਨਦਾਇਕ ਆ।
ਹੂੰ। ਬਸ ਆਪਦੀਆਂ ਗੱਲਾਂ ਤੇ ਆਪ ਖੜਦੇ ਨਹੀਂ, ਜਦੋਂ ਕੋਈ ਕਰਦਾ ਉਦੋਂ ਕਹਿੰਦੇ ਇਹ ਨਹੀਂ, ਜਿਹੜਾ ਅਸੀਂ ਕਰ ਰਹੇ ਹਾਂ ਠੀਕ ਕਰ ਰਹੇ ਹਾਂ।
ਜੀ ਜੀ ਬਿਲਕੁਲ।
ਬਿਲਕੁਲ। ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਨੇ ਕਿ ਪੰਜਾਬੀਆਂ ਨੂੰ ਸਾਥ ਦੇਣਾ ਚਾਹੀਦਾ ਹੈ। ਮਨਜੀਤ ਜੀ ਕਹਿ ਰਹੇ ਨੇ ਕਿ ਤੁਸੀਂ ਜਾਣਾ ਲੁਧਿਆਣਾ, ਅਸੀਂ ਜਾ ਭਾਵੇਂ ਨਹੀਂ ਰਹੇ ਪਰ ਸਾਡੀ ਸਪੋਰਟ ਜ਼ਰੂਰ ਹੈ ਕਿ ਭਾਈ ਜੇ ਵਾਤਾਵਰਨ ਦੇ ਸੰਬੰਧ ਦੇ ਵਿੱਚ ਕੋਈ ਵੀ ਚੰਗਾ ਕੰਮ ਹੋ ਰਿਹਾ, ਕੋਈ ਬੰਦਾ ਚੰਗਾ ਕੰਮ ਕਰ ਰਿਹਾ ਹੈ ਤੇ ਅਸੀਂ ਉਹਦੇ ਨਾਲ ਖੜ੍ਹੇ ਹਾਂ ਆਪਦੇ ਵੱਲੋਂ, ਤੇ ਅਸੀਂ ਅਪੀਲ ਵੀ ਕਰਦੇ ਹਾਂ ਕਿ ਭਾਈ ਬਿਲਕੁਲ ਜੀ।
ਨਹੀਂ ਸਰ, ਅਸੀਂ ਅਸੀਂ ਦੇਖੋ ਕਿਸੇ ਨਾਲ ਨਹੀਂ ਸੁਖਮਨ ਸਾਹਿਬ, ਅਸੀਂ ਤੇ ਲੋਕਾਂ ਦੇ ਨਾਲ ਆ ਕਿ ਲੋਕਾਂ ਦੇ ਜਿਹੜੇ ਹੱਕ ਆ, ਲੋਕਾਂ ਦੀ ਜਿਹੜੀ ਜ਼ਿੰਦਗੀ ਆ ਬਈ ਉਹ ਉਹਦੇ ਤੇ ਤਰਜੀਹ ਹੋਣੀ ਚਾਹੀਦੀ ਹੈ ਸਰਕਾਰਾਂ ਦੀ, ਠੀਕ ਹੈ ਜੀ।
ਹੂੰ ਬਿਲਕੁਲ। ਬਿਲਕੁਲ ਬਿਲਕੁਲ।
ਤੇ ਗੱਲ ਇਹ ਆ ਕਿ ਅਸੀਂ ਕਿਸੇ ਨੂੰ ਨਾ ਪ੍ਰਮੋਟ ਕਰਦੇ ਹਾਂ ਕਿ ਨਾ ਅਸੀਂ ਕਿਸੇ ਦੇ ਵਕੀਲ ਆ, ਬਸ ਸਿਰਫ ਇਹ ਆ ਕਿ ਜੋ ਸਾਡਾ ਮੁੱਦਾ ਹੈ ਲੋਕਾਂ ਦਾ, ਉਸ ਮੁੱਦੇ ਦਾ ਹੱਲ ਕਰੋ ਤਾਂ ਕਿ ਰਾਜਨੀਤੀ ਹੋਵੇ ਨਾ।
ਜੀ। ਹੂੰ। ਬਿਲਕੁਲ।
ਸਾਡਾ ਕੰਸਰਨ ਸਿਰਫ ਇੰਨਾ ਆ ਕਿ ਇਹ ਮੁੱਦਾ ਤੇ ਹੈ ਸਾਡੇ ਸਾਹਮਣੇ, ਕਿਹਨਾਂ ਨੇ ਬਣਾਇਆ ਉਹ ਵੀ ਸਾਡੇ ਸਾਹਮਣੇ ਨੇ, ਹੁਣ ਜਿਨ੍ਹਾਂ ਨੇ ਹੱਲ ਕਰਨਾ ਉਹ ਵੀ ਸਾਡੇ ਸਾਹਮਣੇ ਨੇ।
ਜੀ ਜੀ ਜੀ। ਹੂੰ। ਬਿਲਕੁਲ ਬਿਲਕੁਲ ਜੀ ਬਿਲਕੁਲ।
ਜ਼ਰੂਰਤ ਤੇ ਇਸੇ ਗੱਲ ਦੀ ਹੈ ਕਿ ਕੰਮ ਹੋਣਾ ਚਾਹੀਦਾ।